ਜਿਹੜੀ ਡੀਲ ਹੋਈ ਆ Pakistan ਦੇ ਨਾਲ, ਇੱਕ ਐਗਰੀਮੈਂਟ ਹੋਇਆ ਆ, ਉਹਦੇ ਤੇ ਅਜੇ ਚਰਚਾਵਾਂ ਦਾ ਬਾਜ਼ਾਰ ਬਹੁਤ ਜ਼ਿਆਦਾ ਗਰਮ ਹੈ। ਅਕੀਦਾ ਸਾਹਿਬ, Pakistan ਦੇ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਨਿਊਕਲੀਅਰ ਪਾਵਰ ਵੀ ਸਾਊਦੀ ਅਰਬ ਦੇ ਨਾਲ ਸਾਂਝੀ ਰੱਖਾਂਗੇ।
ਜੇਕਰ ਬਾਂਦਰ ਦੇ ਹੱਥ ਅਸੀਂ ਤਿੱਲੀ ਫੜਾ ਦਿਆਂ ਜੰਗਲ ਦੇ ਵਿੱਚ ਨਾ, ਤਾਂ ਅੱਗ ਲੱਗਦੀ ਹੁੰਦੀ ਹੈ। Pakistan ਦੇ ਵਿੱਚ ਇਹੋ ਜਿਹੇ ਕੱਟੜਪੰਥੀ ਲੋਕ ਬੈਠੇ ਆ ਜਿਹੜੇ ਕਿ ਸਦਾ ਹੀ ਚਾਹੁੰਦੇ ਆ, ਸਦਾ ਹੀ ਕਹਿੰਦੇ ਆ ਜੀ ਪਰਮਾਣੂ ਕਰੋ ਜੀ, ਪਰਮਾਣੂ ਕਰੋ ਜੀ। ਤੇ ਪਰਮਾ ਉਹ ਜਦੋਂ ਉਹ ਕੱਟੜਪੰਥੀ ਲੋਕਾਂ ਦੇ ਹੱਥ ਵਿੱਚ ਆ ਨਾ ਜੀ Pakistan ਦੀ ਬਾਗਡੋਰ ਇਸ ਟਾਈਮ, ਉਹ ਸਿਰਫ ਭਾਰਤ ਲਈ ਨਹੀਂ ਸਗੋਂ ਉਹ ਦੁਨੀਆ ਲਈ ਖਤਰਾ ਬਣੇ ਹੋਏ ਆ। ਸਾਊਦੀ ਅਰਬ ਕਹਿੰਦਾ ਇਹ ਗੱਲ ਵੀ ਜੇਕਰ Pakistan ਉੱਤੇ ਕੋਈ ਅਟੈਕ ਕਰਦਾ ਹੈ ਤਾਂ ਉਹ ਅਟੈਕ ਸਾਡੇ ਤੇ ਮੰਨਿਆ ਜਾਏਗਾ। ਅਚਾਨਕ ਹੀ ਉਹਨਾਂ ਦਾ Pakistan ਦੇ ਨਾਲ ਗੱਠਜੋੜ ਹੋਣਾ ਤੇ ਇਕੱਠੇ ਹੋ ਕੇ ਸਾਰੀ ਜਿਹੜੀ ਕੈਬਨਿਟ ਸੀਗੀ Pakistan ਦੀ, ਉਹ ਪਹੁੰਚ ਜਾਂਦੀ ਹੈ ਸਾਊਦੀ ਅਰਬ ਦੇ ਵਿੱਚ। ਕਿ ਮੋਦੀ ਜੀ ਆਪਣੇ ਤਰੀਕੇ ਨਾਲ ਚੱਲਦੇ ਆ, Pakistan ਆਪਣੇ ਤਰੀਕੇ ਨਾਲ ਚੱਲਦਾ, ਤੇ Pakistan ਦੇ ਤਾਂ ਲਗਾਤਾਰ ਧਮਕੀਆਂ ਦੇ ਰਿਹਾ ਜੀ ਅਸੀਂ ਨਿਊਕਲੀਅਰ ਵੀ ਨਿਊਕਲੀਅਰ ਵੀ ਲੈ ਸਕਦੇ ਹਾਂ, ਪਰਮਾਣੂ ਵੀ ਲਿਆ ਸਕਦੇ ਹਾਂ।
ਜਿਹੜੀ ਡੀਲ ਹੋਈ ਆ Pakistan ਦੇ ਨਾਲ, ਇੱਕ ਐਗਰੀਮੈਂਟ ਹੋਇਆ ਆ, ਉਹਦੇ ਤੇ ਅਜੇ ਚਰਚਾਵਾਂ ਦਾ ਬਾਜ਼ਾਰ ਬਹੁਤ ਜ਼ਿਆਦਾ ਗਰਮ ਹੈ। ਅਕੀਦਾ ਸਾਹਿਬ, ਉਹ ਕਹਿੰਦੇ ਆ ਕਿ ਪਤਾ ਨਹੀਂ ਜੀ ਇਹ ਐਗਰੀਮੈਂਟ ਹੈ, ਪਤਾ ਨਹੀਂ ਇਹ ਵਪਾਰ ਹੈ ਕਿ ਇਹ ਵੈਸੀ ਇੱਕ ਪੋਲੀਟੀਕਲ ਚਰਚਾ ਛੇੜਤੀ Pakistan ਤੇ ਸਾਊਦੀ ਅਰਬ ਨੇ। ਪਰ ਉਹਦੇ ਤੇ ਇੱਕ ਪ੍ਰਤੀਕਿਰਿਆ Pakistan ਦੇ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਨਿਊਕਲੀਅਰ ਪਾਵਰ ਵੀ ਸਾਊਦੀ ਅਰਬ ਦੇ ਨਾਲ ਸਾਂਝੀ ਰੱਖਾਂਗੇ।
ਹਾਂ, ਇਹ ਬਿਲਕੁਲ ਬਹੁਤ ਵੱਡਾ ਬਿਆਨ ਆ ਇਹ ਰਵਿੰਦਰ ਜੀ। ਇਸ ਬਿਆਨ ਨੂੰ ਲੈ ਕੇ ਨਾ ਭਾਰਤ ਨੂੰ ਭਾਵੇਂ ਕਿ ਚਲੋ ਕੋਈ ਚਿੰਤਾ ਨਹੀਂ, ਭਾਰਤ ਦਾ ਆਪਣਾ ਸਿਸਟਮ ਹੈਗਾ, ਭਾਰਤ ਦੇ ਵਿੱਚ ਆਪਣੇ ਨਿਊਕਲੀਅਰ ਹੈਗੇ ਆ, ਬਾਕੀ ਭਾਰਤ ਵੀ ਨਿਊਕਲੀਅਰ ਕੰਟਰੀ ਹੈਗਾ ਤੇ ਕੋਈ ਐਸੀ ਦਿੱਕਤ ਨਹੀਂ ਹੈਗੀ। ਤੇ ਪਰ ਫਿਰ ਵੀ ਨਿਊਕਲੀਅਰ Pakistan ਦਾ ਹੋਣਾ, ਕਿਉਂਕਿ ਕਦੇ ਵੀ ਜੇਕਰ ਬਾਂਦਰ ਦੇ ਹੱਥ ਅਸੀਂ ਤਿੱਲੀ ਫੜਾ ਦਿਆਂ ਜੰਗਲ ਦੇ ਵਿੱਚ ਨਾ, ਤਾਂ ਅੱਗ ਲੱਗਦੀ ਹੁੰਦੀ ਹੈ। Pakistan ਦੇ ਵਿੱਚ ਇਹੋ ਜਿਹੇ ਕੱਟੜਪੰਥੀ ਲੋਕ ਬੈਠੇ ਆ ਜਿਹੜੇ ਕਿ ਸਦਾ ਹੀ ਚਾਹੁੰਦੇ ਆ, ਸਦਾ ਹੀ ਕਹਿੰਦੇ ਆ ਜੀ ਪਰਮਾਣੂ ਕਰੋ ਜੀ, ਪਰਮਾਣੂ ਕਰੋ ਜੀ। ਤੇ ਪਰਮਾ ਉਹ ਜਦੋਂ ਉਹ ਕੱਟੜਪੰਥੀ ਲੋਕਾਂ ਦੇ ਹੱਥ ਵਿੱਚ ਆ ਨਾ ਜੀ Pakistan ਦੀ ਬਾਗਡੋਰ ਇਸ ਟਾਈਮ, ਉਹ ਸਿਰਫ ਭਾਰਤ ਲਈ ਨਹੀਂ ਸਗੋਂ ਉਹ ਦੁਨੀਆ ਲਈ ਖਤਰਾ ਬਣੇ ਹੋਏ ਆ। ਇਸ ਇਸ ਗੱਲ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਇਹ ਕਿ ਉਹ ਬੰਦਾ ਕਹਿੰਦਾ ਵੀ ਅਸੀਂ ਨਿਊਕਲੀਅਰ, ਕਿਉਂਕਿ ਸਾਊਦੀ ਅਰਬ ਕਹਿੰਦਾ ਇਹ ਗੱਲ ਵੀ ਜੇਕਰ Pakistan ਉੱਤੇ ਕੋਈ ਅਟੈਕ ਕਰਦਾ ਹੈ ਤਾਂ ਉਹ ਅਟੈਕ ਸਾਡੇ ਤੇ ਮੰਨਿਆ ਜਾਏਗਾ।
ਜੀ।
ਇਹ ਬਹੁਤ ਵੱਡਾ ਸਾਊਦੀ ਸਾਊਦੀ ਅਰਬ ਦਾ ਜਿਹੜਾ ਪ੍ਰਿੰਸ ਕਰਾਊਨ ਹੈਗਾ ਨਾ ਜੀ, ਉਹ ਭਾਰਤ ਵਿੱਚ ਵੀ ਆਇਆ, ਪਿਛਲੇ ਦਿਨੀ ਆਇਆ ਸੀ। ਪਰ ਪਤਾ ਆਪਾਂ ਨੂੰ ਕਿ ਕਿੰਨਾ ਅੱਛੇ ਤਰੀਕੇ ਨਾਲ ਮੋਦੀ ਜੀ ਨਾਲ ਬਹਿ ਕੇ ਗਿਆ ਉਹ।
ਉਹਦਾ ਪਰਿਵਾਰ ਵੀ ਆਇਆ ਸੀ ਨਾਲ, ਉਹਦੀ ਫੈਮਿਲੀ ਆਈ ਸੀ ਨਾਲ, ਤੇ ਇਕੱਠੇ ਤੇ ਅਚਾਨਕ ਹੀ ਉਹਨਾਂ ਦਾ Pakistan ਦੇ ਨਾਲ ਗੱਠਜੋੜ ਹੋਣਾ ਤੇ ਇਕੱਠੇ ਹੋ ਕੇ ਸਾਰੀ ਜਿਹੜੀ ਕੈਬਨਿਟ ਸੀਗੀ Pakistan ਦੀ, ਉਹ ਪਹੁੰਚ ਜਾਂਦੀ ਹੈ ਸਾਊਦੀ ਅਰਬ ਦੇ ਵਿੱਚ। ਉਹ ਪਹੁੰਚ ਕੇ ਸਾਰੀ ਕੈਬਨਿਟ ਜਾ ਕੇ ਸਮਝੌਤੇ ਕਰਦੀ ਆ ਤੇ ਸਮਝੌਤੇ ਕਰਕੇ ਉਹ ਤੇ ਇਹ ਇਹ ਸਾਫ਼ ਸਪਸ਼ਟ ਕਰਨ ਦੀ ਕੋਸ਼ਿਸ਼ ਕਰਦੀ ਆ, ਸਿੱਧੇ ਤੌਰ ਤੇ ਚੈਲੰਜ ਕਰਦੀ ਆ ਭਾਰਤ ਨੂੰ ਕਿ ਜੇਕਰ ਕੋਈ Pakistan ਤੇ ਅਟੈਕ ਕਰਦਾ ਤਾਂ ਅਸੀਂ ਨਾਲ ਖੜਾਂਗੇ।
ਜੀ।
ਮਤਲਬ ਭਾਵੇਂ ਕਿ ਭਾਰਤ ਨੇ ਕਹਿਤਾ ਕਿ ਸਾਨੂੰ ਤਾਂ ਪਤਾ ਹੀ ਸੀ ਪਹਿਲਾਂ ਇਸ ਗੱਲ ਦਾ ਵੀ ਇਦਾਂ ਕਰਨਗੇ ਇਹ, ਸਾਨੂੰ ਪਤਾ ਹੀ ਸੀਗਾ। ਪਰ ਦੁੱਖ ਦੀ ਗੱਲ ਹੈ ਕਿ ਜੇਕਰ ਕਿ ਮੋਦੀ ਜੀ ਆਪਣੇ ਤਰੀਕੇ ਨਾਲ ਚੱਲਦੇ ਆ, Pakistan ਆਪਣੇ ਤਰੀਕੇ ਨਾਲ ਚੱਲਦਾ, ਤੇ Pakistan ਤੇ ਤਾਂ ਲਗਾਤਾਰ ਧਮਕੀਆਂ ਦੇ ਰਿਹਾ ਜੀ ਅਸੀਂ ਨਿਊਕਲੀਅਰ ਵੀ ਨਿਊਕਲੀਅਰ ਵੀ ਲੈ ਸਕਦੇ ਹਾਂ, ਪਰਮਾਣੂ ਵੀ ਲਿਆ ਸਕਦੇ ਹਾਂ। ਜਦੋਂ ਇਹੋ ਜਿਹੀਆਂ ਧਮਕੀਆਂ ਸਾਡੇ ਵਿੱਚ ਨਜ਼ਰ ਆ ਰਹੀਆਂ ਨੇ ਰਵਿੰਦਰ ਜੀ, ਤਾਂ ਚਿੰਤਾ ਕਰਨੀ ਚਾਹੀਦੀ ਆ ਭਾਰਤ ਨੂੰ ਵੀ।
ਜੀ ਬਿਲਕੁਲ ਅਕੀਦਾ ਸਾਹਿਬ, ਇਹ ਚਿੰਤਾ ਜੱਗ ਜ਼ਾਹਰ ਵੀ ਹੈ ਇਸ ਵੇਲੇ ਭਾਰਤ ਦੀ, ਪਰ ਨਾਲ ਨਾਲ ਦੋਨੋਂ ਮੁਲਕਾਂ ਦੀ ਅੰਤਰਰਾਸ਼ਟਰੀ ਪੱਧਰ ਤੇ ਜੋ ਚਰਚਾ ਚੱਲ ਰਹੀ ਹੈ ਜੀ ਕਿ ਸਾਊਦੀ ਅਰਬ ਨੂੰ ਜ਼ਰੂਰਤ ਸੀ, ਕਿਉਂਕਿ ਸਾਊਦੀ ਅਰਬ ਦਾ ਡਿਫੈਂਸ ਸਿਸਟਮ ਇੰਨਾ ਸਟਰੋਂਗ ਨਹੀਂ ਹੈ।
ਹੂੰ
ਉਹ ਕਰੂਡ ਆਇਲ ਵੇਚਦੇ ਨੇ, ਸਭ ਤੋਂ ਅਮੀਰ ਕੰਟਰੀ ਹੈ, ਕਰੂਡ ਆਇਲ ਉਹਨਾਂ ਕੋਲ ਇੰਨਾ ਕਹਿ ਕੇ ਤੇਲ ਵੇਚ-ਵੇਚ ਕੇ ਅਕੀਦਾ ਸਾਹਿਬ ਅਮੀਰ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ Pakistan ਨੂੰ ਇਸ ਵੇਲੇ ਵਿੱਤੀ ਤੌਰ ਤੇ ਮਦਦ ਦੀ ਲੋੜ ਹੈ, ਉਹ ਵੀ ਸਾਰਿਆਂ ਨੂੰ ਪਤਾ, ਕਰਜ਼ਾ ਬਹੁਤ ਚੜਿਆ ਹੋਇਆ Pakistan ਤੇ।
ਹੂੰ
ਤੇ Pakistan ਨੂੰ ਸਾਊਦੀ ਅਰਬ ਜੇ ਮੈਂ ਕਹਿੰਦਾ ਰਿਬੇਟ ਵੀ ਦੇ ਦਿੰਦਾ, ਹਾਲਾਂਕਿ ਭਾਰਤ ਦਾ ਵੀ ਅਕੀਦਾ ਸਾਹਿਬ ਵੀਹ percent crude oil Bharat Saudi Arab ਤੋਂ ਖਰੀਦਦਾ, ਬੜਾ ਵੱਡਾ ਟ੍ਰੇਡ ਹੈ ਸਾਊਦੀ ਅਰਬ ਤੇ ਇੰਡੀਆ ਦਾ।
ਹੂੰ ਹੂੰ ਹੂੰ
Pakistan ਦਾ ਟ੍ਰੇਡ ਬਹੁਤ ਛੋਟਾ ਆ, ਪਰ Pakistan ਨੂੰ ਜ਼ਰੂਰਤ ਸੀ ਜੀ ਫਾਈਨੈਂਸ ਦੀ, ਉਹਨਾਂ ਨੇ ਜੇ ਮਦਦ ਕਰਨੀ ਸ਼ੁਰੂ ਕਰਤੀ, ਰਿਬੇਟਾਂ ਹੀ ਦੇਣੀਆਂ ਸ਼ੁਰੂ ਕਰਤੀਆਂ, ਤਾਂ Pakistan ਦੀ ਮਦਦ ਹੋ ਜਾਂਦੀ ਆ, ਉਹਦਾ ਖਾਨਾ ਪੂਰਾ ਹੋ ਜਾਂਦਾ ਆ।
ਇਕਨੋਮੀ ਬਿਲਕੁਲ।
ਤੇ ਦੂਜੇ ਪਾਸੇ ਸਾਊਦੀ ਅਰਬ ਨੂੰ ਜ਼ਰੂਰਤ ਸੀ, ਕਿਉਂਕਿ ਇਜ਼ਰਾਈਲ ਨੇ ਜਦੋਂ ਦੋਹਾ ਤੇ ਅਟੈਕ ਕੀਤਾ ਜੀ, ਤਾਂ ਅੰਤਰਰਾਸ਼ਟਰੀ ਪੱਧਰ ਤੇ ਇੰਨੀ ਕੁ ਚਰਚਾ ਛਿੜੀ ਕਿ ਭਾਈ ਇਹ ਇਹ ਤਾਂ ਬੇਲਗਾਮ ਹੋ ਗਿਆ, ਇਜ਼ਰਾਈਲ ਕਿਸੇ ਦੀ ਸੁਣਦਾ ਨਹੀਂ। ਤੇ ਹੁਣ ਸਾਊਦੀ ਅਰਬ Pakistan ਇਹ ਇੱਕ ਆਪਣਾ ਗਰੁੱਪ ਬਣਾਈ ਜਾ ਰਹੇ ਨੇ, ਇਹ ਕਹਿੰਦੇ ਆ ਕਿ ਭਾਈ ਇਕੱਲਾ ਇਜ਼ਰਾਈਲ ਨਹੀਂ ਹੈਗਾ ਮੁਲਕ ਵੀ ਜਿਹੜਾ ਪਾਵਰ ਦੇ ਵਿੱਚ ਆਣਾ ਚਾਹੁੰਦਾ, ਸੋ ਅਸੀਂ ਵੀ ਹੈਗੇ ਆ। ਇਹ ਬੜਾ ਡਿਫਰੈਂਟ ਜੀਓ Politics ਚੱਲ ਰਹੀ ਹੈ ਜੀ।
ਵੈਸੇ ਵੈਸੇ ਮੁਸਲਮ ਕੰਟਰੀਆਂ ਦਾ ਨਾ ਰਵਿੰਦਰ, ਜਿਵੇਂ ਅਫਗਾਨਿਸਤਾਨ Pakistan ਦੇ ਖਿਲਾਫ ਚੱਲ ਰਿਹਾ ਇਸ ਟਾਈਮ, ਅਫਗਾਨਿਸਤਾਨ ਦਾ Pakistan ਦੇ ਨਾਲ ਅੰਕੜਾ ਚੱਲ ਰਿਹਾ, ਭਾਰਤ ਵਾਂਗੂ ਚੱਲ ਰਿਹਾ, ਤੇ ਇਦਾਂ ਸਾਊਦੀ Pakistan ਨਾਲ ਜੁੜ ਗਿਆ।
ਜੀ ਜੀ
ਮੁਸਲਮਾਨ ਕੰਟਰੀਆਂ ਵਿੱਚ ਵੀ ਨਾ ਵਖਰੇਵਾਂ ਚੱਲ ਰਿਹਾ ਇਸ ਟਾਈਮ, ਸਾਰੀਆਂ ਮੁਸਲਮਾਨ ਕੰਟਰੀਆਂ ਵੀ ਇਕੱਠੇ ਨਹੀਂ ਰਹਿ ਗਈਆਂ ਹੁਣ।
ਜੀ
ਜਿਵੇਂ ਕਹਿੰਦੇ ਮੁਸਲਮਾਨ ਸਾਰੇ ਇਕੱਠੇ ਨੇ ਵੀ ਇਹ ਇਕੱਠੇ ਹੁੰਦੇ, ਇਦਾਂ ਵੀ ਨਹੀਂ ਰਹਿ ਗਿਆ ਹੁਣ।
ਜੀ
ਹੁਣ ਇਹ ਦੁਫਾੜ ਹੋ ਚੁੱਕੇ ਨੇ, ਮੁਸਲਮਾਨ ਕੰਟਰੀਆਂ ਦੇ ਵਿੱਚ ਵੀ ਆਪਸ ਚ ਵਖਰੇਵੇਂ ਵੱਡੇ ਵੱਧ ਗਏ ਆ। ਇਹ ਉਹਨਾਂ ਕੰਟਰੀਆਂ ਵਾਸਤੇ ਨੁਕਸਾਨਦਾਇਕ ਆ ਅਸਲ 'ਚ।
ਜੀ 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 ਬਿਲਕੁਲ।
ਜੀ।
ਇਹ ਜਿੱਦਾਂ ਈਰਾਨ, ਟਰਕੀ ਤੇ ਸਾਊਦੀ ਅਰਬ ਦਾ ਝਗੜਾ ਹੁੰਦਾ ਰਹਿੰਦਾ ਸੀ।
ਹੂੰ
ਈਰਾਨ ਤੇ ਟਰਕੀ ਦੋਨੋਂ ਸੁੰਨੀ ਕੰਟਰੀ ਨੇ ਜੀ, ਇੱਧਰ ਇਹ ਸਾਊਦੀ ਅਰਬ ਨਾਲ ਖੈਰ ਉਹ ਆਪਸ 'ਚ ਵੀ ਲੜੇ ਭਿੜੇ ਆ, ਇਹ ਲੰਮੀ ਹਿਸਟਰੀ ਆ। ਖੈਰ ਅਸੀਂ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।